ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜ੍ਹੇ ਆ।
ਤੇ ਮੈਮ, ਕਿਵੇਂ ਲੱਗਦਾ ਹੈਗਾ ਕਿ ਜਿਹੜੇ ਮਨਦੀਪ ਸਿੰਘ ਹੋਰੀਂ ਖੜ੍ਹੇ ਸੀਗੇ, ਉਸ ਦੇ ਨਾਲ ਜਿਹੜਾ ਅਕਾਲੀ ਦਲ ਨੂੰ ਘਾਟਾ ਲੱਗਦਾ ਹੈਗਾ, ਜਿਵੇਂ ਅਕਾਲੀ ਦਲ ਦੀ ਵੋਟ 200 ਤੇ ਡਿਵਾਈਡ ਹੋਈ ਹੋਈ ਸੀ?
ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡ ਲਈਏ, ਜਾਤ ਦੇ ਨਾਂ 'ਤੇ ਵੰਡ ਲਈਏ, ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਛ ਚਾਹੀਦਾ ਹੁੰਦਾ ਹੈ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ।
ਜਾ ਰਹੇ ਆ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਕਿਵੇਂ ਦੇਖਦੇ ਹੋ?
ਮੈਂ ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜ੍ਹੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ।
ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾਂਗੇ। ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜ੍ਹੇ ਆ।
ਤੇ ਮੈਮ, ਕਿਵੇਂ ਲੱਗਦਾ ਹੈਗਾ ਕਿ ਜਿਹੜੇ ਮਨਦੀਪ ਸਿੰਘ ਹੋਰੀਂ ਖੜ੍ਹੇ ਸੀਗੇ, ਉਸ ਦੇ ਨਾਲ ਜਿਹੜਾ ਅਕਾਲੀ ਦਲ ਨੂੰ ਘਾਟਾ ਲੱਗਦਾ ਹੈਗਾ, ਜਿਵੇਂ ਅਕਾਲੀ ਦਲ ਦੀ ਵੋਟ 200 ਤੇ ਡਿਵਾਈਡ ਹੋਈ ਹੋਈ ਸੀ?
ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡ ਲਈਏ, ਜਾਤ ਦੇ ਨਾਂ 'ਤੇ ਵੰਡ ਲਈਏ, ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਛ ਚਾਹੀਦਾ ਹੁੰਦਾ ਹੈ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ।
ਜਾ ਰਹੇ ਆ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਸ਼ੰਭੂ ਬਾਰਡਰ ਤੇ ਵੀ
ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜ੍ਹੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ। ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾਂਗੇ।
ਹੱਕ ਦੇ ਵਿੱਚ ਜਾ ਰਿਹਾ ਹੈਗਾ ਤੇ ਐਲਾਨ ਹੋਣਾ ਬਾਕੀ ਹੈਗਾ, ਤੇ ਕਿਵੇਂ ਦੇਖਦੇ ਹੋ?
ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ, ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜ੍ਹੇ ਆ।
ਤੇ ਮੈਮ, ਕਿਵੇਂ ਲੱਗਦਾ ਹੈਗਾ ਕਿ ਜਿਹੜੇ ਮਨਦੀਪ ਸਿੰਘ ਹੋਰੀਂ ਖੜੇ ਸੀਗੇ, ਉਸ ਦੇ ਨਾਲ ਜਿਹੜਾ ਅਕਾਲੀ ਦਲ ਨੂੰ ਘਾਟਾ ਲੱਗਦਾ ਹੈਗਾ, ਜਿਵੇਂ ਅਕਾਲੀ ਦਲ ਦੀ ਵੋਟ 200 ਤੇ ਡਿਵਾਈਡ ਹੋਈ ਹੈ?
ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡ ਲਈਏ, ਜਾਤ ਦੇ ਨਾਂ 'ਤੇ ਵੰਡ ਲਈਏ, ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਛ ਚਾਹੀਦਾ ਹੁੰਦਾ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ।
ਜਾ ਰਹੇ ਆ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਕਿਵੇਂ ਦੇਖਦੇ ਹੋ? ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਮੈਂ ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜ੍ਹੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ।
ਸ਼ੰਭੂ ਬਾਰਡਰ ਤੇ ਵੀ
ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾਂਗੇ।
ਮੈਮ, ਕਿਵੇਂ ਦੇਖਦੇ ਹੋ ਜੀ ਜਿਹੜਾ ਅੱਜ ਇਲੈਕਸ਼ਨ ਦਾ ਰਿਜ਼ਲਟ ਆ ਰਿਹਾ ਹੈਗਾ, ਤੁਹਾਡੇ ਪੱਖ ਦੇ ਵਿੱਚ ਜਾ ਰਿਹਾ ਹੈਗਾ ਤੇ ਐਲਾਨ ਹੋਣਾ ਬਾਕੀ ਹੈਗਾ, ਤੇ ਕਿਵੇਂ ਦੇਖਦੇ ਹੋ?
ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ, ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜ੍ਹੇ ਆ।
ਤੇ ਮੈਮ, ਕਿਵੇਂ ਲੱਗਦਾ ਹੈਗਾ ਕਿ ਜਿਹੜੇ ਮਨਦੀਪ ਸਿੰਘ ਹੋਰੀਂ ਖੜੇ ਸੀਗੇ, ਉਸ ਦੇ ਨਾਲ ਜਿਹੜਾ ਅਕਾਲੀ ਦਲ ਨੂੰ ਘਾਟਾ ਲੱਗਦਾ ਹੈਗਾ, ਜਿਵੇਂ ਅਕਾਲੀ ਦਲ ਦੀ ਵੋਟ 200 ਤੇ ਡਿਵਾਈਡ ਹੋਈ ਹੈ?
ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡ ਲਈਏ, ਜਾਤ ਦੇ ਨਾਂ 'ਤੇ ਵੰਡ ਲਈਏ, ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਛ ਚਾਹੀਦਾ ਹੁੰਦਾ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ।
ਜਾ ਰਹੇ ਆ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਕਿਵੇਂ ਦੇਖਦੇ ਹੋ?
ਮੈਂ ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜ੍ਹੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ।
ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾਂਗੇ।
ਐਲਾਨ ਹੋਣਾ ਬਾਕੀ ਹੈਗਾ।
ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜ੍ਹੇ ਆ।
ਤੇ ਮੈਮ, ਕਿਵੇਂ ਲੱਗਦਾ ਹੈਗਾ ਕਿ ਜਿਹੜੇ ਮਨਦੀਪ ਸਿੰਘ ਗੁਰੀ ਖੜੇ ਸੀਗੇ, ਉਸ ਦੇ ਨਾਲ ਜਿਹੜਾ ਅਕਾਲੀ ਦਲ ਨੂੰ ਘਾਟਾ ਲੱਗਦਾ ਹੈਗਾ, ਜਿਵੇਂ ਅਕਾਲੀ ਦਲ ਦੀ ਵੋਟ 200 ਤੇ ਡਿਵਾਈਡ ਹੋਈ ਹੈ?
ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡ ਲਈਏ, ਜਾਤ ਦੇ ਨਾਂ 'ਤੇ ਵੰਡ ਲਈਏ, ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਛ ਚਾਹੀਦਾ ਹੁੰਦਾ ਹੈ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ, ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਸੋ ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ।
ਜਾ ਰਹੇ ਆ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਕਿਵੇਂ ਦੇਖਦੇ ਹੋ?
ਮੈਂ ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜ੍ਹੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ।
ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾਂਗੇ।
ਮੈਮ, ਕਿਵੇਂ ਦੇਖਦੇ ਹੋ ਜੀ ਜਿਹੜਾ ਅੱਜ ਇਲੈਕਸ਼ਨ ਦਾ ਰਿਜ਼ਲਟ ਆ ਰਿਹਾ ਹੈਗਾ, ਤੁਹਾਡੇ ਪੱਖ ਦੇ ਵਿੱਚ ਜਾ ਰਿਹਾ ਹੈਗਾ ਤੇ ਐਲਾਨ ਹੋਣਾ ਬਾਕੀ ਹੈਗਾ?
ਮੈਂ ਆਪਣੇ ਸਾਰੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ, ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਮਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ। ਮੈਂ ਤਹਿ ਦਿਲੋਂ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜ੍ਹੇ ਆ।
ਤੇ ਮੈਮ, ਕਿਵੇਂ ਲੱਗਦਾ ਹੈਗਾ ਕਿ ਜਿਹੜੇ ਮਨਦੀਪ ਸਿੰਘ ਗੁਰੀ ਖੜੇ ਸੀਗੇ, ਉਸ ਦੇ ਨਾਲ ਜਿਹੜਾ ਅਕਾਲੀ ਦਲ ਨੂੰ ਘਾਟਾ ਲੱਗਦਾ ਹੈਗਾ, ਜਿਵੇਂ ਅਕਾਲੀ ਦਲ ਦੀ ਵੋਟ 200 ਤੇ ਡਿਵਾਈਡ ਹੋਈ ਹੈ?
ਦੇਖੋ, ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਚਾਹੇ ਅਸੀਂ ਲੋਕਾਂ ਨੂੰ ਧਰਮ ਦੇ ਨਾਂ 'ਤੇ ਵੰਡ ਲਈਏ, ਜਾਤ ਦੇ ਨਾਂ 'ਤੇ ਵੰਡ ਲਈਏ, ਵੀ ਲੋਕ ਇਹਦੇ ਵੱਲ ਜਾਣਗੇ ਜਾਂ ਉਹਦੇ ਵੱਲ ਜਾਣਗੇ, ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਛ ਚਾਹੀਦਾ ਹੁੰਦਾ ਹੈ। ਉਹਨਾਂ ਨੂੰ ਜੋ ਫੈਸਿਲਿਟੀਜ਼ ਚਾਹੀਦੀਆਂ ਹੁੰਦੀਆਂ ਨੇ, ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ, ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਹੈ। ਸੋ ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ, ਐਜੂਕੇਸ਼ਨ ਕਿੱਥੋਂ ਦਿਵਾਉਣੀ ਹੈ, ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ, ਤਾਂ ਉਦੋਂ ਜਿਹੜੀ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਜਿਹੜੀ ਵੋਟ ਪੈਣੀ ਆ, ਉਹ ਸਵਾਲ ਖਤਮ ਹੋ ਜਾਂਦੇ ਆ।
ਜਾ ਰਹੇ ਆ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹ ਕਿਵੇਂ ਦੇਖਦੇ ਹੋ? ਉਹਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਰੋਕਿਆ ਜਾ ਰਿਹਾ।
ਮੈਂ ਦੇਖੋ, ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜ੍ਹੇ ਹਾਂ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ।
ਸ਼ੰਭੂ ਬਾਰਡਰ ਤੇ ਵੀ।
ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ, ਅਸੀਂ ਉਹਦੇ ਨਾਲ ਖੜਾਂਗੇ।